ਗੁੱਡ ਮਾਰਨਿੰਗ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। ਹੋਰ ਤੁਸੀਂ ਸਾਰੇ ਕਿਵੇਂ ਹੋ? ਹੋਪ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰਾਂ ਤੰਦਰੁਸਤ ਹੋਵੋਗੇ। ਚਲੋ ਜੀ, ਵਲੌਗ ਦੀ ਸਟਾਰਟਿੰਗ ਕਰਨ ਲੱਗੇ ਹਾਂ ਤੇ ਜੇਕਰ ਕੋਈ ਚੈਨਲ ਤੇ ਨਹੀਂ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਐਂਡ ਚਲੋ ਜੀ, ਹੁਣ ਆਪਾਂ ਵਲੌਗ ਦੀ ਸਟਾਰਟਿੰਗ ਕਰਨ ਲੱਗੇ ਹਾਂ। ਆਹ ਕੀ ਮੇਰੇ ਵਾਲ ਤੇ ਲੱਗ ਗਏ ਕੁਛ? ਦੇਖਿਓ ਸੰਧੂਰ ਕਿਸ ਹਿਸਾਬ ਨਾਲ ਲੱਗਾ ਵਾਲਾਂ ਤੇ ਨਾ। ਇਹ ਨਵੇਂ ਸਟਾਈਲ ਜਿਹਦਾ ਵਾਲ ਬਣ ਗਏ ਮੇਰਾ, ਸੰਧੂਰ ਲੱਗ ਗਿਆ। ਨੂੰ ਕਰਤਾ ਰੈਡੀ ਤੇ ਅੱਜ ਥੋੜਾ ਜਿਹਾ ਸਦੇਹਾਂ ਕਰਤਾ ਕਿਉਂਕਿ ਇਹਦੇ ਪਾਪਾ ਨੇ ਜਾਣਾ ਥੋੜਾ ਜਿਹਾ ਡਿਊ ਡਿਊਟੀ ਤੇ ਸਦੇਹਾਂ, ਤੇ ਫਿਰ ਇਸ ਕਰਕੇ ਇਹਨੂੰ ਜਲਦੀ ਥੋੜਾ ਅਸੀਂ ਸਦੇਹਾਂ ਰੈਡੀ ਕਰਤਾ। ਇਹਦਾ ਹੁਣ ਬ੍ਰੇਕਫਾਸਟ ਬਣਾਉਣਾ, ਤਵਾ ਧੋਣੇ, ਬ੍ਰੇਕਫਾਸਟ ਬਣਾਉਣਾ। ਤੇ ਲਓ ਜੀ, ਰੋਟੀ ਬਣਾਉਣੀ ਆ, ਮਤਲਬ ਬ੍ਰੇਕਫਾਸਟ ਜਬ ਨੂੰ ਖਾਣ ਨੂੰ ਦਿੰਦੇ ਆ। ਚਲੋ ਟਾਈਮ ਨਾਲ, ਵੈਸੇ ਅੱਜ ਟਾਈਮ ਨਾਲ ਉੱਠ ਖੜਿਆ ਸੀ ਤੇ ਟਾਈਮ ਨਾਲ ਖਾ ਪੀ ਕੇ ਤੇ ਚਲੋ ਤਿਆਰ ਹੋ ਜਾਊਗਾ। ਸੁਬਹ ਸੁਬਹ ਨਾ ਪਤਾ ਨਹੀਂ ਕੀ ਗੱਲ ਆ, ਮੈਂ ਤਾਂ ਸਦੇਹਾਂ ਨਹਾ ਲੈਂਦੀ ਨਾ, ਉਹਦੇ ਨਾਲ ਛਿੱਕਾਂ ਲੱਗ ਜਾਂਦੀਆਂ ਮੈਨੂੰ। ਛਿੱਕਾਂ ਦੀ ਪ੍ਰੋਬਲਮ ਪਤਾ ਨਹੀਂ ਮੈਨੂੰ ਕਿਉਂ ਹੋਈ ਪਈ ਆ। ਜਦੋਂ ਹੀ ਨਹਾ ਧੋ ਕੇ ਹੁੰਦੀ ਤੇ ਉਦੋਂ ਹੀ ਛਿੱਕਾਂ ਲੱਗ ਜਾਂਦੀਆਂ ਨਹਾਉਣ ਤੋਂ ਬਾਅਦ। ਸਰਦੀ 'ਚ ਤਾਂ ਮੰਨੇ, ਗਰਮੀ 'ਚ ਵੀ ਲੱਗ ਜਾਂਦੇ। ਦੇਖ ਲਓ, ਹੁਣ ਵੀ ਮੈਨੂੰ ਇਦਾਂ ਐਲਰਜੀ ਟਾਈਪ ਹੋਇਆ ਪਿਆ। ਮਾਈਕ ਨੂੰ ਮਾਈਕ ਰੋਜ਼ ਕਹਦੇ ਨੇ ਚਾਰਜ ਲਾਉਂਗੀ, ਅੱਜ ਲਾਉਂਗੀ, ਅੱਜ ਲਾਉਂਗੀ, ਪਰ ਰੋਜ਼ ਹੀ ਨਹੀਂ ਲੱਗਦਾ। ਕੀ ਕਰਾਂ, ਭੁੱਲ ਜਾਂਦੀ ਹਾਂ ਯਾਦ। ਰਾਤੀ ਸਾਡੀ ਲਾਈਟ ਨੇ ਬਹੁਤ ਤੰਗ ਕੀਤਾ ਰਾਤੀ, ਮੈਨੂੰ ਨਹੀਂ ਪਤਾ ਲਾਈਟ ਚਲੀ ਗਈ ਤੇ ਪਤਾ ਨਹੀਂ ਕਿਹੜੇ ਵੇਲੇ ਆਈ ਤੇ ਕਿਹੜੇ ਵੇਲੇ ਨਾ, ਫੋਨ ਵੀ ਡਾਊਨ ਹੋ ਗਏ, ਬੁਰੇ ਹਾਲ ਹੋ ਗਏ। ਤੇ ਮੰਮੀ ਲਾਉਂਦੇ ਝਾੜੂ ਕਿਉਂਕਿ ਮੇਰੇ ਛਿੱਕਾਂ ਅੱਗੇ ਲੱਗਿਆ ਪਿਆ, ਫਿਰ ਜ਼ਿਆਦਾ ਹੋ ਜਾਂਦੀ ਹੈ। ਲਓ ਜੀ, ਕੀ ਕਰੇ ਬੰਦਾ ਨਾ, ਮੈਨੂੰ ਤਾਂ ਛਿੱਕਾਂ ਹੀ ਲੈ ਕੇ ਬੈਠੀਆਂ ਨੇ। ਹੁਣ ਫਿਰ ਰੋਜ਼ ਗੋਲੀ ਲੈਣੀ ਪੈਂਦੀ ਮੈਂ, ਰੋਜ਼ ਗੋਲੀ ਲੈ ਕੇ ਨੀਂਦ ਆ ਜਾਂਦੀ, ਕੀ ਕਰੇ ਬੰਦਾ।
ਲਓ ਜੀ, ਜਬਜੋਤ ਬੇਟਾ ਹੋ ਗਿਆ ਤਿਆਰ। ਬੇਟਾ, ਇਹ ਕੱਪੜਿਆਂ ਦੇ ਉੱਤੇ ਨਾ ਡੋਲ੍ਹ, ਜੇ ਪੀਣੀ ਹੈ ਤਾਂ ਪੀ ਲਓ। ਤੇ ਜਬਜੋਤ ਨੇ ਬ੍ਰੇਕਫਾਸਟ ਵਗੈਰਾ ਕਰਕੇ, ਫਿਨਿਸ਼ ਕਰਕੇ ਤੇ ਫ੍ਰੀ ਹੋ ਕੇ ਬੈਠ ਗਿਆ ਏ। ਤੇ ਹੁਣ ਆਪਾਂ ਵੇਟ ਤੇ ਹੁਣ ਆਪਾਂ ਕਰ ਰਹੇ ਹਾਂ ਵੇਟ ਇਹਦੀ ਵੈਨ ਦੀ। ਮੈਨੂੰ ਛਿੱਕਾਂ ਲੱਗ ਗਿਆ, ਦੇਖੋ ਅੱਖਾਂ ਦਾ ਹਾਲ, ਪਤਾ ਨਹੀਂ ਕੀ ਹੋ ਜਾਂਦਾ।
ਤੂੰ ਵੇਟ ਤਾਨੀ ਆ।
ਹਾਂਜੀ,
ਤੂੰ ਵੇਟ ਤਾਨੀ ਆ।
ਕੀ ਕਰਨੀ ਹੈ?
ਤੂੰ ਵੇਟ ਤਾਨੀ।
ਵੇਟ ਕਰ ਰਹੀ ਹਾਂ। ਹਾਂ, ਤੈਨੂੰ ਵੈਨ ਚੜਾ ਕੇ ਨਾ ਫਿਰ ਦੇਖਦੇ ਆ। ਤੇ ਲਓ ਜੀ, ਆਪਾਂ ਹੁਣ ਇਹਦੀ ਕਰਦੇ ਵੇਟ ਇਹਦੀ ਵੈਨ ਦੀ, ਤੇ ਇਹਨੂੰ ਚੜਾ ਕੇ ਤੇ ਫਿਰ ਮਿਲਦੇ ਆ ਤੁਹਾਨੂੰ। ਜਬਜੋਤ ਦੀ ਅਸੀਂ ਕਰ ਰਹੇ ਹਾਂ ਸਕੂਲ ਵੈਨ ਦੀ ਵੇਟ, ਇਹਨੂੰ ਚੜਾ ਕੇ। ਤੇ ਆਹ ਪਤਾ ਨਹੀਂ ਅੱਜ ਮੇਰੇ ਵਾਲ ਤੇ ਮੈਥੋਂ ਲੱਗ ਗਿਆ। ਟਾਈਮ ਹੋ ਗਿਆ ਏ ਛਿਆਲੀ, ਸੱਤ ਚਾਲੀ and eight o'clock and five minute ਉੱਪਰ ਸ਼ਾਇਦ ਆਉਂਦੀ ਹੁੰਦੀ ਵੈਨ। ਤੇ ਆਪਾਂ ਇਹਨੂੰ ਚੜਾ ਕੇ ਨਾ ਤੇ ਤੇ ਸ਼ੂਟ ਮੈਂ ਥੋੜਾ ਘੱਟ ਹੀ ਕੀਤਾ। ਮੇਰੇ ਨਾ ਸਵੇਰ ਸਵੇਰ ਕੋਲਡ ਹੋ ਗਿਆ, ਛਿੱਕਾ, ਮਤਲਬ ਸਨੀਜ਼ ਜਦੋਂ ਲੱਗ ਜਾਂਦੀ ਹੈ ਬੁਰਾ ਹਾਲ ਹੋ ਜਾਂਦਾ ਨਾ। ਤੇ ਬਸ ਉਸ ਤੋਂ ਬਾਅਦ ਆਪਾਂ ਤੁਹਾਨੂੰ ਮਿਲਦੇ ਹਾਂ, ਠੀਕ ਹੈ ਜੀ। ਆ ਦੇਖੋ, ਧਨੀਆ ਸੁੱਕਣਾ ਪਾਇਆ ਹੋਇਆ। ਇਹ ਕਾਹਤੋਂ ਸੁੱਕਣਾ ਪਾਉਣੀ ਹੁੰਦੀ ਹੈ, ਇਹ ਵੀ ਤੁਹਾਨੂੰ ਦੱਸੂੰਗੀ ਮੈਂ। ਛੱਡ ਦੋ ਬੇਟਾ, ਮੰਮਾ ਦੇ ਛੱਡ ਦੋ। ਆਪਾਂ ਨਾ ਬੈਗ ਉੱਥੇ ਨੇੜੇ ਹੀ ਰੱਖ ਲਈਏ ਨਾ, ਫਿਰ ਭੱਜਣਾ ਪੈਂਦਾ। ਉੱਥੇ ਰੱਖ ਆਉਂਦੇ ਆ ਬੈਗ ਸਕੂਲ ਇਹਦਾ ਨੇੜੇ, ਫਿਰ ਨਾ ਭੱਜਣਾ ਪੈਂਦਾ, ਭੱਜ ਕੇ ਚੜਾਉਣਾ ਪੈਂਦਾ, ਕਿਉਂਕਿ ਵਿਆਹ ਵਿਹੜਾ ਤੁਹਾਨੂੰ ਪਤਾ ਆਪਣਾ ਲੰਮਾ ਬਹੁਤ ਹੈਗਾ। ਤੇ ਜਦੋਂ ਨੂੰ ਵੈਨ ਆ ਕੇ ਖੜ ਜਾਂਦੀ ਆ ਤੇ ਫਿਰ ਭੱਜ ਕੇ ਮੈਨੂੰ ਬੈਗ ਚੱਕਣਾ ਪੈਂਦਾ ਤੇ ਫੜਾਉਣਾ ਪੈਂਦਾ। ਇੱਥੇ ਚੇਅਰ ਰੱਖ ਲੈਂਦੇ ਅੰਦਰੋਂ, ਆ ਬੈਠਕ ਆਪਣੀ, ਇੱਥੋਂ ਚੇਅਰ ਬਾਹਰ ਕੱਢ ਕੇ ਤੇ ਇਹਦੇ ਤੇ ਕੁਰਸੀ ਧਰ ਲੈਂਦੇ ਹਾਂ। ਨੇ ਕਰਿਆ ਕੰਮ ਖਰਾਬ ਸੁਬਾਹ ਸੁਬਾਹ ਅੱਜ। ਆ ਵੇਖੋ, ਕੱਪੜੇ ਆ ਪਾਏ ਸੀਗੇ ਤੇ ਸਾਰੀ ਇਹਦੇ ਉੱਤੇ ਫਰੂਟੀ ਪੀਣ ਬਹਿ ਗਿਆ, ਸਾਰੀ ਫਰੂਟੀ ਡੋਲ ਲਈ ਉੱਪਰ। ਤੇ ਹੁਣ ਕੱਪੜੇ ਚੇਂਜ ਕਰਕੇ ਹਟੀ। ਕੰਮ ਵਧਾ ਦਿੰਦਾ ਜਬ ਜੋਤਾ। ਆ ਵੇਖੋ, ਆਹ ਸ਼ਰਟ ਪਾਈ ਆ ਹੁਣ, ਕੰਮ ਵਧਾ ਦਿੰਦਾ ਨੰਨੂ ਜਾ। ਹੁਣ ਸਾਰੀ ਇਹ ਸ਼ਰਟ ਹੈ ਹੱਥ ਨਾਲ ਧੋਊਗੀ, ਟੂਟੀ ਆਊਗੀ। ਹਾਂ, ਤੇ ਹੁਣ ਆਊਗੀ ਵੈਨ ਇਹਦੀ, ਚੜਾ ਕੇ ਤੇ ਫੇਰ ਹੀ ਆਪਾਂ ਜਾਵਾਂਗੇ। ਕੱਪੜੇ ਹੁਣ ਤੁਸੀਂ ਕੀ ਕੀਤਾ ਸੀ ਹੁਣ ਸ਼ਰਟ ਦੇ ਉੱਪਰ
ਤੂੰ ਤੇ ਦਿੱਲੀ ਦੀ।
ਕਿਹਨੇ ਡੋਲ? ਲਓ ਜੀ, ਟਾਈਮ ਹੋ ਗਿਆ, ਹਾਏ ਸੂਰਜ ਪਿਆ। ਟਾਈਮ ਹੋ ਗਿਆ ਦੋ ਵੱਜਣ ਵਾਲੇ ਆ। ਜਪਜੋਤ ਸਿੰਘ ਬਰਾੜ ਦੇ ਆਉਣ ਦੀ ਤਿਆਰੀ ਆ ਤੇ ਆਪਾਂ ਧਰੀ ਆ ਉਹਦੇ ਵਾਸਤੇ ਉਹਦੇ ਵਾਸਤੇ ਆਪਾਂ ਧਰੀ ਆ ਮੈਗੀ। ਮੈਗੀ ਨਾ ਆਪਾਂ ਪਾਣੀ ਬੋਇਲ ਵਾਲੀ ਦਿੰਦੇ, ਨੁਕਸਾਨ ਵੀ ਨਾ ਕਰੇ। ਪਾਣੀ 'ਚ ਬਸ ਕੱਲਾ ਬੋਇਲ ਹੀ ਕਰਨਾ, ਇਹਨੂੰ ਕੁਛ ਨਹੀਂ ਕਰਨਾ। ਠੀਕ ਹੈ ਜੀ, ਇਹ ਬਣ ਜੂਗੀ ਦਵਾ ਦਵ। ਤੇ ਆਪਾਂ ਕੀ ਦੇਖਦੀ ਸੀ ਮੈਂ, ਅੱਜ ਕੋਈ ਸਬਜ਼ੀ ਨਹੀਂ ਅੱਜ ਸਾਡੇ ਘਰੇ। ਫਿਰ आज क्या बनेगा हमारे घर में? क्या बनेगा ਕਾਲੀਆ?
ਮਾਈਕ ਮੈਨੂੰ ਘੱਟੋ ਘੱਟ ਦਸ ਦਿਨ ਹੋ ਗਏ ਉਹਨੇ ਮੈਨੂੰ ਕਹਿੰਦੀ ਚਾਰਜ ਲਾਣੀ, ਗਰਮੀ ਬੜੀ ਹੋਈ ਪਈ ਆ। ਮੈंने ਤੇ ਆਲੂ ਧਰੇ ਉਬਲਨੇ, ਪਰਾਂ ਜੱਪ ਦੀ ਆਪਾਂ ਧਰੀ ਆ ਦੂਜੀ। ਬਸ ਜਦੋਂ ਨੂੰ ਉਹਨੇ ਆਉਣਾ ਉਦੋਂ ਨੂੰ ਵਧੀਆ ਬਣ ਜੂਗੀ। ਅੱਜ ਥੋੜਾ ਲੇਟ ਹੋ ਗਈ ਮੈਂ ਧਰਦੀ ਧਰਦੀ, ਪਰ ਬਣ ਜੂਗੀ ਉਹਦੇ ਆਉਂਦਿਆਂ ਤੱਕ ਵਧੀਆ ਮੈਗੀ। ਤੇ ਆਪਾਂ ਕਰਦੇ ਆ ਕਟਿੰਗ।
ਤੇ ਲਓ ਜੀ, ਇੱਥੇ ਹੁਣ ਆਪਾਂ ਕੀ ਕਰਦੇ ਹਾਂ, ਸਭ ਤੋਂ ਪਹਿਲਾਂ ਜਪਜੋਤ ਦੇ ਆਉਣ ਦਾ ਟਾਈਮ ਹੋ ਚੱਲਿਆ ਹੈਗਾ। ਹੁਣ ਆਪਾਂ ਬਣਾਉਣੇ ਆ ਜਪਜੋਤ ਲਈ ਮੈਗੀ ਧਰੀ ਹੋਈ ਹੈ ਐਂਡ ਹੁਣ ਆਪਾਂ ਇੱਕ ਪਾਸੇ ਬਣਾਵਾਂਗੇ ਸਬਜ਼ੀ। ਤੇ ਸਬਜ਼ੀ ਆਪਾਂ ਬਣਾਉਣੀ ਆ ਆਲੂ ਬੋਇਲ ਕਰਕੇ, ਤੇ ਇੱਥੇ ਮੈਂ ਪਿਆਜ਼ ਕੱਟ ਰਹੀ ਹਾਂ ਐਂਡ ਟਮਾਟਰ। ਤੇ ਤਾਂ ਹੀ ਮੈਂ ਵੀਡੀਓ ਦੀ ਜਿਹੜੀ ਸਪੀਡ ਆ ਉਹ ਫਾਸਟ ਕਰੀ ਆ, ਤਾਂ ਜੋ ਜਿਹੜੀ ਆਪਣੀ ਵੀਡੀਓ ਲੰਮੀ ਨਾ ਬਣੇ। ਤੇ ਦਵਾ ਦਵਾ ਆਪਾਂ ਹੁਣ ਕੱਟਦੇ ਆ ਪਿਆਜ਼ ਔਰ ਟਮਾਟਰ। ਤੇ ਜਿਹੜੇ ਆਪਾਂ ਬਣਾਉਂਦੇ ਹੁੰਦੇ ਨਾ ਆਲੂਆਂ ਦੀ ਸਬਜ਼ੀ ਜਿਹੜੀ ਤਰੀ ਵਾਲੇ, ਮਤਲਬ ਬੋਇਲ ਕੀਤੇ ਹੋਏ ਆਲੂ ਦੀ ਜ਼ਿਆਦਾ ਟੇਸਟੀ ਲੱਗਦੀ ਹੈ ਕੱਟੇ ਹੋਏ ਨਾਲੋਂ। ਤੇ ਇਹਦੇ ਵਿੱਚ ਨਾ ਟਮਾਟਰ ਥੋੜ੍ਹੇ ਵੱਧ ਪਾਓ ਤੇ ਬਹੁਤ ਟੇਸਟੀ ਬਣਦੀ ਹੈ। ਜਿਵੇਂ ਭੰਡਾਰਿਆਂ ਦੇ ਵਿੱਚ ਨਹੀਂ ਆਲੂ ਦੀ ਸਬਜ਼ੀ ਖਾਂਦੇ, ਉਹਦੇ ਵਿੱਚ ਟਮਾਟਰ ਵੱਧ ਪਾਏ ਹੁੰਦੇ ਨੇ। ਸੋ ਇਸੇ ਤਰ੍ਹਾਂ ਬਹੁਤ ਟੇਸਟੀ ਬਣਦੀ ਹੈ ਸਬਜ਼ੀ। ਤੇ ਜੇ ਕਿਸੇ ਨੇ ਨਹੀਂ ਕਦੇ ਟਰਾਈ ਕੀਤੀ ਇਕੱਲੇ ਆਲੂਆਂ ਦੀ ਤਾਂ ਟਰਾਈ ਕਰਿਓ ਜੀ, ਬਹੁਤ ਟੇਸਟੀ ਬਣਦੀ ਹੈ। ਜਦੋਂ ਕਦੇ ਆਪਣੇ ਘਰ ਕੁਛ ਨਾ ਹੋਵੇ ਸਬਜ਼ੀ ਭਾਜੀ ਤਾਂ ਫਿਰ ਇਸ ਤਰ੍ਹਾਂ ਆਲੂ ਤਾਂ ਹੁੰਦੇ ਹੀ ਆਪਣੇ ਘਰ, ਤੇ ਵਧੀਆ ਆਲੂ ਦੀ ਸਬਜ਼ੀ ਬਣਾ ਸਕਦੇ ਹਾਂ। ਤੇ ਚਲੋ ਜੀ, ਤੇ ਫਟਾਫਟ ਵੀਡੀਓ ਦੀ ਸਪੀਡ ਫਾਸਟ ਕਰੀ ਹੋਈ ਹੈ। ਤੇ ਜੇਕਰ ਕੋਈ ਸਾਡੇ ਚੈਨਲ ਤੇ ਨਿਊ ਹੈ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਤੇ ਕਿਉਂਕਿ ਆਪਣਾ ਚੈਨਲ ਹੈਗਾ ਡੇਲੀ ਲਾਈਫ ਦੇ ਰਿਗਾਰਡਿੰਗ, ਤੇ ਡੇਲੀ ਲਾਈਫ ਦੇ ਵਿੱਚ ਕੁਝ ਵੀ ਆਪਾਂ ਕਰ ਸਕਦੇ, ਸੋ ਆਪਾਂ ਸਾਰਾ ਕੁਝ ਤੁਹਾਡੇ ਨਾਲ ਸ਼ੇਅਰ ਕਰਦੇ ਰਹਿੰਦੇ ਆ। ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਲਓ ਜੀ, ਇੱਥੇ ਮੇਰਾ ਕੰਮ ਨਿਬੜ ਗਿਆ ਤੇ ਮੈਗੀ ਦੇਖੋ ਬਣ ਕੇ ਹੋ ਗਈ ਤਿਆਰ, ਕਿੰਨੀ ਵਧੀਆ। ਤੇ ਇਹਨੂੰ ਹੁਣ ਮੈਂ ਮੈਗੀ ਨੂੰ ਅੰਦਰ ਰੱਖਾਂਗੀ, ਕਿਉਂਕਿ ਇਹ ਜਬ ਦੇ ਆਉਣ ਤੋਂ ਪਹਿਲਾਂ ਥੋੜ੍ਹੀ ਠੰਡੀ ਹੋ ਜੂਗੀ, ਕਿਉਂਕਿ ਆਂਦਿਆਂ ਸਾਰ ਚੇਂਜ ਵਗੈਰਾ ਕਰਕੇ ਉਹਨੂੰ ਖਵਾਉਣਾ ਪੈਣਾ ਹੁੰਦਾ ਹੈ। ਤੇ ਉਸ ਤੋਂ ਬਾਅਦ ਪਲੇ ਵਗੈਰਾ ਕਰਦਾ, ਫਿਰ ਸੌਂਦਾ ਹੈ, ਹਨਾ। ਸੋ ਚਲੋ ਜੀ, ਮੈਗੀ ਬਣ ਕੇ ਹੋ ਗਈ ਤਿਆਰ ਤੇ ਮਿਲਦੇ ਆ ਤੁਹਾਨੂੰ ਨਵੀਂ ਕਲਿੱਪ ਦੇ ਨਾਲ।
ਟਾਈਮ ਜਪਜੋਤ ਆ ਗਿਆ ਤੇ ਜਪਜੋਤ ਨੂੰ ਮੈਂ ਲੈ ਕੇ ਆ ਕੇ, ਮੈਨੂੰ ਲੱਗਦਾ ਟਰਾਲੀ ਆ ਗਈ, ਟਰਾਲੀ ਆ ਗਈ। ਤੇ ਲਓ ਜੀ, ਆਪਣੇ ਆਉਣ ਦੀ ਪਈ ਆ ਤੂੜੀ ਅੱਜ, ਕਿਉਂਕਿ ਤੁਹਾਨੂੰ ਦੱਸਿਆ ਸੀ ਉਦੋਂ ਥੋੜੀ ਬਣੀ ਸੀ ਤੇ ਅੱਜ ਆਪਣੀ ਤੂੜੀ ਆ। ਤੇ ਮੈਂ ਸਬਜ਼ੀ ਧਰਨੀ ਅੱਜ ਆਲੂਆਂ ਦੀ, ਕੋਈ ਸਬਜ਼ੀ ਨਹੀਂ ਹੈਗੀ ਆਪਣੇ। ਤੇ ਜੇ ਕਦੇ ਨਾ ਸਬਜ਼ੀ ਹੋਵੇ ਨਾ, ਪਿਆਜ਼ ਤੇ ਆਲੂ ਤਾਂ ਆਪਣੇ ਘਰੇ ਹੁੰਦੇ ਹੀ ਆ, ਤੇ ਵਧੀਆ ਤਰੀ ਵਾਲੀ ਸਬਜ਼ੀ ਬਣਾ ਲਓ ਆਲੂਆਂ ਦੀ। ਪਤਾ ਨਹੀਂ ਅਸੀਂ ਕਿਸੇ ਦੇ ਵਿਆਹ 'ਚ ਗਏ, ਉੱਥੇ ਆਲੂਆਂ ਦੀ ਤਰੀ ਸਬਜ਼ੀ ਉਹਨਾਂ ਨੇ ਬਣਾਈ ਹੋਈ ਸੀ। ਪਤਾ ਨਹੀਂ ਕਿਹਦੇ ਵਿਆਹ 'ਚ ਗਏ ਸੀ, ਵਿਆਹ ਦੇ ਵਿੱਚ ਤਰੀ ਵਾਲੇ ਆਲੂ ਬਣਾਏ ਪਏ ਹੋਏ ਸੀਗੇ, ਯਾਦ ਨਹੀਂ ਮੈਨੂੰ। ਤੇ ਸਵਾਦ ਲੱਗਦੇ ਆ, ਹੋਰ ਗੱਲਾਂ ਦੀ ਗੱਲਾਂ, ਸਵਾਦ ਸੀਗੀ।
ਆਲੂ ਸਵਾਦ ਲੱਗਦੇ ਆ ਤਰੀ ਵਾਲੇ, ਤੇ ਆਪਾਂ ਵੀ ਹੁਣ ਬਣਾਵਾਂਗੇ ਅੱਜ। ਤੇ ਜਪਜੋਤ ਨੂੰ ਮੈਂ ਖਵਾ ਪਿਆ ਕੇ, ਕੱਪੜੇ ਵਗੈਰਾ ਚੇਂਜ ਕਰਕੇ ਹੁਣ ਉਹਨੂੰ ਫੋਨ ਦੇਤਾ ਆਪਾਂ ਵੇਖਣ ਨੂੰ, ਫੋਨ ਵੇਖ ਲੂਗਾ ਤੇ ਮੈਂ ਧਰਦੀ ਦਬਾ ਦਬ ਸਬਜ਼ੀ। ਐਂਡ ਫਿਰ ਉਹ ਟਾਈਮ ਵੀ ਵਾਹਵਾ ਹੋ ਗਿਆ, ਦੋ ਤੋਂ ਉੱਤੇ, ਤਿੰਨ ਢਾਈ ਕੁ ਦਾ ਹੋ ਗਿਆ। ਐਂਡ ਫਿਰ ਤੁਹਾਨੂੰ ਪਤਾ ਮੈਂ ਲੰਚ ਵੀ ਕਰਨਾ ਹੁੰਦਾ।
ਤੇ ਲਓ ਜੀ, ਇੱਥੇ ਧਰ ਲਿਆ ਆਪਾਂ ਕੁੱਕਰ। ਜਿਹੜੇ ਆਲੂ ਆਪਣੇ ਉਬਲ ਚੁੱਕੇ ਨੇ, ਹੁਣ ਇਹਨਾਂ ਦੀ ਮੈਂ ਕਟਿੰਗ ਕਰ ਲੈਂਦੀ ਹਾਂ। ਪਹਿਲੇ ਛੋਟੇ ਛੋਟੇ ਪੀਸ ਨਹੀਂ ਕਰਦੇ, ਥੋੜ੍ਹੇ ਮੋਟੇ ਮੋਟੇ ਰੱਖਾਂਗੇ ਤੇ ਨਾਲ ਦੀ ਨਾਲ ਲਗਾ ਦਾਂਗੇ ਤੜਕਾ ਆਪਾਂ, ਤੇ ਬਹੁਤ ਟੇਸਟੀ ਬਣਨਗੇ। ਦੇਖੀ ਚਲੋ, ਕੁਛ ਨਹੀਂ ਜ਼ਿਆਦਾ ਕਰਨਾ, ਸਿੰਪਲ ਆਮ ਤੜਕਾ ਜਿਵੇਂ ਸਬਜ਼ੀ ਨੂੰ ਲਾਉਣਾ ਉਸੇ ਤਰ੍ਹਾਂ ਹੀ ਤੜਕਾ। ਬਸ ਥੋੜ੍ਹੇ ਜਿਹੇ ਪਿਆ ਟਮਾਟਰ ਦੀ ਵੱਧ ਰੱਖਿਓ ਜੇ ਥੋੜ੍ਹੇ ਜਿਹੇ, ਤੇ ਜਿਹੜਾ ਮਸਾਲਾ ਥੋੜ੍ਹਾ ਵੱਧ ਲੋੜ, ਮਤਲਬ ਪੂਰਾ ਫੁੱਲ ਭੁੰਨਣਾ ਚੰਗੀ ਤਰ੍ਹਾਂ ਜਿੰਨਾ ਚਿਰ ਲਾਲ ਨਾ ਹੋ ਜੇ, ਹੈ ਨਾ। ਤੇ ਚਲੋ ਜੀ, ਹੁਣ ਆਪਾਂ ਆਲੂ ਵੀ ਕੱਟ ਲਿਆ ਤੇ ਹੁਣ ਆਪਾਂ ਤੜਕਾ ਲਗਾਉਂਦੇ ਹਾਂ। ਮੈਂ ਤਾਂ ਇੱਦਾਂ ਹੀ ਕਰਦੀ ਹੁੰਦੀ ਜਦੋਂ ਕਿਤੇ ਨਾ ਕੋਈ ਸਬਜ਼ੀ ਹੋਵੇ, ਆਲੂ ਪਿਆਜ਼ ਤਾਂ ਫਿਰ ਹੁੰਦੇ ਹੀ, ਮੈਂ ਤਾਂ ਫਿਰ ਬੋਇਲ ਕਰਕੇ ਆਲੂ ਹੀ ਧਰ ਲੈਂਦੀ ਹੁੰਦੀ ਹਾਂ। ਤੇ ਲਓ ਜੀ, ਇੱਥੇ ਪਾ ਲਿਆ ਮੈਂ ਤੇਲ ਤੇ ਆਪਾਂ ਹੁਣ ਬਣਾਉਂਦੇ ਹਾਂ ਆਲੂ ਦੀ ਤਰੀ ਵਾਲੀ ਸਬਜ਼ੀ। ਤੇਲ ਹੁੰਦਾ ਗਰਮ ਤੇ ਪਾਵਾਂਗੇ ਵਿੱਚ ਜੀਰਾ ਐਂਡ ਫਿਰ ਉਸ ਤੋਂ ਬਾਅਦ ਲਗਾਵਾਂਗੇ ਤੜਕਾ। ਦੇਖੋ ਜੀ, ਪਾ ਲਏ ਪਿਆਜ਼, ਚੰਗੀ ਤਰ੍ਹਾਂ ਭੁੰਨਾਂਗੇ। ਵੀਡੀਓ ਸਪੀਡ ਫਾਸਟ ਕਰ ਦਿੰਦੀ ਹੁੰਦੀ ਹਾਂ, ਲੰਮੀ ਬਣੇ ਨਾ, ਇਸ ਕਰਕੇ ਚੰਗੀ ਤਰ੍ਹਾਂ ਭੁੰਨਾਂਗੇ ਪਿਆਜ਼ਾਂ ਨੂੰ। ਲਓ ਜੀ, ਇਹ 'ਚ ਪਾ ਤੇ ਪਿਆਜ਼ ਔਰ ਟਮਾਟਰ। ਟਮਾਟਰ ਮੈਨੂੰ ਲੱਗਦਾ ਮੈਂ ਤਿੰਨ ਪਾਏ ਨੇ ਤੇ ਬਾਕੀ ਖੱਟ ਮਿੱਠੇ ਨੇ ਬਹੁਤ, ਕਿਉਂਕਿ ਇਹ ਖੇਤੋਂ ਲੈ ਕੇ ਆਉਂਦੇ ਨੇ। ਤੇ ਚਲੋ ਜੀ, ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਲੈਂਦੇ ਹਾਂ ਭੁੰਨ, ਤੇ ਭੁੰਨ ਕੇ ਜਿੰਨਾ ਚਿਰ ਮਸਾਲਾ ਲਾਲ ਨਹੀਂ ਹੋ ਜਾਂਦਾ ਉਨਾ ਚਿਰ ਆਪਾਂ ਨਹੀਂ ਕਰਦੇਗੇ। ਤੇ ਹੁਣ ਇਹਨਾਂ ਨੂੰ ਵੀ ਅੱਧ ਤੱਕ ਪਕਾ ਕੇ ਤੇ ਫਿਰ ਇਹ 'ਚ ਦੇਖੋ ਜੀ ਲੂਣ, ਮਿਰਚ, ਮਸਾਲਾ, ਹਲਦੀ, ਨੋਰਮਲ ਮਸਾਲੇ ਹੀ ਮੈਂ ਯੂਜ਼ ਕਰਦੀ ਹਾਂ ਘਰ ਦੇ ਵਿੱਚ, ਕੋਈ ਜਿਹੜਾ ਦੂਜੇ ਮਸਾਲੇ ਯੂਜ਼ ਨਹੀਂ ਕਰਦੀ। ਤੇ ਚਲੋ ਜੀ, ਹੁਣ ਬਸ ਮਸਾਲੇ ਆਪਾਂ ਪਾਤੇ ਤੇ ਇਹਨੂੰ ਭੁੰਨਣ ਲਈ ਛੱਡਾਂਗੇ ਤੇ ਲਾਲ ਜਿੰਨਾ ਚਿਰ ਨਹੀਂ ਹੁੰਦਾ ਉਨਾ ਚਿਰ ਆਪਾਂ ਨੂੰ ਇਸ ਤਰ੍ਹਾਂ ਹੀ ਭੁੰਨਣ ਲਈ ਛੱਡਾਂਗੇ। ਤੇ ਫਿਰ ਆਪਾਂ ਪਾਵਾਂਗੇ ਆਲੂ ਔਰ ਜਿੰਨਾ ਕੁ ਆਪਾਂ ਪਾਣੀ ਪਾਉਣਾ ਉਸ ਹਿਸਾਬ ਨਾਲ ਪਾਣੀ, ਗ੍ਰੇਵੀ ਦੇ ਹਿਸਾਬ ਨਾਲ ਪਾਣੀ ਪਾ ਲਓ। ਜਿੰਨੀ ਕੁ ਗ੍ਰੇਵੀ ਤੁਸੀਂ ਗਾੜ੍ਹੀ ਪਤਲੀ ਰੱਖਣਾ ਚਾਹੁੰਦੇ ਹੋ ਉਸ ਹਿਸਾਬ ਨਾਲ ਤੁਸੀਂ ਆਪਣਾ ਪਾਣੀ ਪਾ ਲਓ ਜੀ। ਤੇ ਬੜੀ ਵਧੀਆ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਜੇ ਕਿਸੇ ਨੇ ਕਦੇ ਨਹੀਂ ਟਰਾਈ ਕੀਤੀ, ਇਹ ਵੀ ਟਰਾਈ ਕਰਕੇ ਦੇਖਿਓ ਜੀ, ਬਹੁਤ ਟੇਸਟੀ ਬਣਦੀ ਹੈ। ਤੇ ਚਲੋ ਜੀ, ਮਿਲਦੇ ਹਾਂ ਨਵੀਂ ਕਲਿੱਪ ਦੇ ਨਾਲ।
Under the boughs where the shadows play, the wind hums songs.
ਲਓ ਜੀ, ਆਪਾਂ ਦੇਖਦੇ ਹਾਂ ਸਬਜ਼ੀ। ਓ ਮਾਈ ਗॉड, ਮਾਈ ਗॉड ਜੀ, ਆਕੋ ਜੀ, ਦੇਖੋ ਕਿੰਨੀ ਟੇਸਟੀ ਲੱਗ ਰਹੀ ਹੈ। ਸਬਜ਼ੀ ਬਣ ਕੇ ਤਿਆਰ ਆ, ਵਿੱਚ ਪਾਵਾਂਗੇ ਕਸਤੂਰੀ ਮੇਥੀ। ਬਹੁਤ ਟੇਸਟੀ ਬਣਦੀ, ਇਸ ਤਰ੍ਹਾਂ ਬਣਾਇਓ ਜੀ ਤੜਕਾ ਲਗਾ ਕੇ ਤੁਸੀਂ।
ਲਓ ਜੀ, ਆਪਣਾ ਚੱਲ ਪਿਆ ਹੁਣ ਅੱਜ ਤੂੜੀ ਦਾ ਕੰਮ ਤੇ ਤੂੜੀ ਵਾਲੇ ਆ ਗਏ ਸੀ ਤੇ ਤੂੜੀ ਅੱਜ ਆਪਾਂ ਤੂੜੀ ਦਾ ਕੰਮ ਨੂੰ ਫਿਨਿਸ਼ ਕਰ ਹੀ ਦੇਣਾ। ਸੋ ਆਪਾਂ ਜਿਹੜੀ ਵੀਡੀਓ ਦੀ ਕਲਿੱਪ ਮੈਂ ਅੰਦਰ ਗੇਟ ਤੇ ਖੜ ਕੇ ਮਾੜਾ ਜਿਹਾ ਖੋਲ ਕੇ ਗੇਟ ਵੀਡੀਓ ਲੈ ਰਹੀ ਹਾਂ। ਤੁਹਾਨੂੰ ਪਤਾ ਆਪਾਂ ਇਸ ਤੂੜੀ ਦੇ ਚੱਲਦੇ ਕੰਮ ਦੇ ਵਿੱਚ ਵਿਹੜੇ ਦੇ ਵਿੱਚ ਨਹੀਂ ਆ ਸਕਦੇ। ਤੁਹਾਨੂੰ ਪਤਾ ਇਹਦੇ ਨਾਲ ਪਤਾ ਕਿ ਧੂੜ ਮਿੱਟੀ ਬਹੁਤ ਹੁੰਦੀ ਹੈ ਤੇ ਛਿੱਕਾਂ ਤਾਂ ਵੈਸੇ ਹੀ ਲੱਗ ਜਾਂਦੀ ਮਾੜੀ ਜਿਹੀ ਗੱਲ ਨਾਲ, ਤੇ ਇਹਦੇ ਨਾਲ ਤਾਂ ਬਹੁਤ ਜ਼ਿਆਦਾ ਲੱਗ ਜਾਣਗੀਆਂ। ਸੋ ਮੰਮੀ ਨੇ ਸਾਡਾ ਬਾਹਰ ਜਾਣਾ ਮਨਾ ਕੀਤਾ ਹੋਇਆ ਸਾਰੇ ਜਣਿਆਂ ਦਾ, ਅਸੀਂ ਅੰਦਰ ਹੀ ਬੈਠੇ ਹੋਏ ਹਾਂ। ਚਲੋ ਮੈਂ ਕਿਹਾ ਥੋੜੀ ਕਲਿੱਪ ਤਾਂ ਬਣਾ ਲਈਏ ਗੇਟ 'ਚ ਖੜ੍ਹ ਕੇ, ਮੰਮੀ ਕਹਿੰਦੇ ਬਣਾਓ ਫਿਰ। ਤੇ ਸਾਰੇ ਘਰ 'ਚ ਦੇਖੋ ਤੂੜੀ ਤੂੜੀ ਹੋਈ ਪਈ ਹੈ, ਤੂੜੀ ਤੂੜੀ। ਤੇ ਚਲੋ ਕੋਈ ਗੱਲ ਨਹੀਂ, ਤੇ ਫਿਰ ਪਸ਼ੂਆਂ ਵਾਸਤੇ ਹੈ ਨਾ ਚਾਰਾ ਵੀ ਤਾਂ ਚਾਹੀਦਾ ਹੀ ਹੁੰਦਾ ਹੈ। ਸੋ ਉਹਨਾਂ ਦੀ ਇੱਕ ਹਿਸਾਬ ਦੀ ਉਹਨਾਂ ਦੀ ਰੋਟੀ ਪਾਣੀ ਹੁੰਦੀ ਹੈ ਪਸ਼ੂਆਂ ਦੀ, ਤੂੜੀ, ਪੱਠੇ, ਕਰਾ ਖੁਰਾਕਾਂ ਹੈ ਨਾ। ਤੇ ਚਲੋ ਜੇ ਵੀ ਹੁਣ ਸਟੋਰ ਹੋ ਗਈ ਆ ਤੇ ਚੱਲੀ ਜਾਊਗੀ ਫਿਰ। ਉਹ ਦੇਖੋ ਬਾਹਰ ਕਿਵੇਂ ਗੰਢਾਂ ਬੰਨ੍ਹਦੇ ਆ, ਵੰਡ ਕੇ ਕੰਮ ਕਰਦੇ, ਮਤਲਬ ਟੀਮ ਹੁੰਦੀ ਇਹਨਾਂ ਦੀ।
ਤੇ ਲਓ ਜੀ, ਗੁੱਡ ਈਵਨਿੰਗ ਸਾਰਿਆਂ ਨੂੰ। ਤੇ ਮੰਮੀ ਧਾਰ ਦੋ, ਇੱਕ ਕੱਢੀ ਆ, ਇੱਕ ਕੱਢਣੀ ਆ, ਤੇ ਮੈਂ ਇੱਕ ਕੱਢ ਲਈ, ਕੱਢਣੀ ਆ ਜਬ ਜੋ ਮੰਮੀ ਕਹਿੰਦੀ ਮੇਰੀ ਤਾਂ ਭੋਰਾ ਨਹੀਂ ਕਰਦਾ। ਤੇ ਆਪਾਂ ਸਬਜ਼ੀ ਬਣਾਈ ਸੀ ਅੱਜ ਦੁਪਹਿਰੀ ਆਲੂਆਂ ਵਾਲੀ, ਤੇ ਉਹਦੀ ਸੀਟੀ ਮਰਾ ਦਾਂਗੇ ਬਸ ਇੱਕ। ਤੇ ਜਬ ਜੋਤ ਹੈਲਪ ਕਰੀ ਜਾਂਦਾ। ਤੇ ਲਓ ਜੀ, ਆਪਣੇ ਨਾ ਤੂੜੀ ਅੱਜ ਕੁਛ ਉਦਣ ਟਰਾਲੀਆਂ ਪਈਆਂ ਸੀ ਤਿੰਨ, ਕੁਛ ਹੁਣ ਪਏ, ਹੁਣ ਤਾਂ ਨਹੀਂ ਪਾਉਣੀ, ਬਸ ਹੋ ਗਈ। ਤੇ ਲਓ ਜੀ, ਤੂੜੀ ਦਾ ਕੰਮ ਗਿਆ ਨਿਬੜ, ਹੁਣ ਕਣਕ ਦਾ ਰਹਿ ਗਿਆ ਸਾਡਾ, ਕਣਕ ਲੈਣੀ ਆ ਅਸੀਂ ਅਜੇ। ਤੇ ਆਪਣੀ ਤੂੜੀ ਅੱਜ ਆਪਣੀ ਡਨ ਹੋ ਗਈ ਆ, ਅੱਜ ਹੋ ਗਈ ਤੂੜੀ ਆਪਣੀ ਪੂਰੀ ਡਨ ਤੇ ਤੂੜੀ ਦਾ ਗਿਆ ਕੰਮ ਨਿਬੜ। ਆ ਦੇਖੋ ਕਿਵੇਂ ਝੱਕਦੀ ਆ, ਖਾਣਾ ਪੀਣਾ ਆ ਗਿਆ ਤੁਹਾਡਾ। ਆ ਦੇਖੋ ਢੇਰ ਲਾਏ ਪਏ ਆ ਮੰਮੀ ਦੇ, ਮੈਂ ਤਾਂ ਜਮਾ ਹੀ ਨਹੀਂ ਤੂੜੀ 'ਚ, ਮੈਨੂੰ ਤਾਂ ਛਿੱਕਾ ਲੱਗ ਗਿਆ। ਆਹ ਵੇਖੋ ਕਿਵੇਂ ਇੱਕ ਆਹ ਢੇਰ ਲੱਗਾ ਪਿਆ, ਕਿੰਨੀ ਉੱਡ ਉੱਡ ਕੇ ਦੇਖੋ ਕਿੰਨਾ ਬੁਰਾ ਹਾਲ ਹੁੰਦਾ ਜਦੋਂ ਤੂੜੀ ਆਉਂਦੀ ਆ ਸਾਰਾ ਥੱਲੇ। ਬੁਹਾ ਤਾਂ ਮੰਮੀ ਨੇ ਮੈਨੂੰ ਲੱਗਦਾ ਸੁੰਬਰ ਦਾ ਮੋਟਾ ਮੋਟਾ ਜਿਵੇਂ। ਹਾਏ, ਉੱਥੇ ਰੱਖਿਆ ਕੰਦਾ ਚੱਕੇ ਬੇਟਾ, ਉੱਥੇ ਰੱਖਿਆ ਗੰਦੀ ਤੂੜੀ, ਕੰਡ ਆ ਕੰਡ। ਆ ਵੇਖੋ ਮੰਮੀ ਨੇ ਤਾਂ ਸਗੋਂ ਢੇਰ ਲਾ ਤੇ, ਆਹ ਕਿੱਡਾ ਵੱਡਾ ਢੇਰ ਲਾਇਆ ਪਿਆ, ਬਾਹਰ ਵੀ ਲਾਇਆ ਉਹ ਕਿ ਲਾਉਣ ਵਾਲਾ ਪਿਆ ਮੈਨੂੰ। ਆ ਕਿੰਨੇ ਢੇਰ ਲੱਗੇ ਪਏ ਆ। ਹੂੰ ਕਿੰਨੀ ਤੂੜੀ, ਸਾਰੇ ਘਰੇ ਤੂੜੀ ਤੂੜੀ ਹੋ ਜਾਂਦੀ। ਆਹ ਲੱਗੇ ਢੇਰ ਬਾਹਰ।
ਵੇਖੋ ਤੂੜੀ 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 ਤੂੜੀ। ਨਾ ਪੁੱਤ, ਹੱਥ ਨਹੀਂ ਲਾਈਦੇ ਤੂੜੀ, ਛਿੱਕਾਂ ਲੱਗ ਜਾਂਦੀਆਂ ਨੇ। ਨਾ ਨਾ ਛੇੜੋ ਨਾ, ਤੇਰੇ ਮੰਮੀ ਚੱਕੂ ਹੁਣ ਕਿੰਨੇ ਲੱਗਾ। ਚੱਲਦੇ ਹੁਣ ਅੰਦਰ। ਸਾਰੇ ਹੀ ਤੂੜੀ ਖਿਲਰੀ ਪਈ ਆ ਅੱਜ ਤਾਂ ਸਾਰੇ ਘਰ 'ਚ ਤੂੜੀ ਤੂੜੀ।
ਦੀ ਬਾਤ।
ਬੇਟਾ।
ਥੱਕ ਦੀ ਬਾਤ ਆ।
ਲਓ। ਹਾਂਜੀ ਬੇਟਾ, ਕੀ ਕਹਿੰਦੇ ਹੋ?
ਤੂੰ ਥੱਕ ਦੀ ਬਾਤ ਨਾ।
ਮੈਂ ਥੱਕ ਗਈ? ਤੈਨੂੰ ਮੰਮਾ ਨੂੰ ਪਿਆਰ ਆਉਂਦਾ? ਤੈਨੂੰ ਤੈਨੂੰ ਐ ਹੁੰਦਾ ਤੇਰੀ ਮੰਮਾ ਥੱਕ ਗਈ? ਚੰਗਾ ਤੇ ਕਹਿ ਰਿਹਾ ਮੰਮਾ ਤੂੰ ਬੈਠ ਜਾ, ਤੂੰ ਥੱਕ ਗਈ। ਇਹ ਮੈਨੂੰ ਇੰਨਾ ਕਹਿ ਰਿਹਾ। ਕੋਈ ਨਾ ਪੁੱਤ, ਮੈਂ ਬੈਠ ਜਾਂਦੀ ਆ। ਆ ਜਾ ਬੇਟਾ। ਚਲੋ ਜੀ, ਅੱਜ ਵਧੀਆ ਹੋਇਆ ਵੈਸੇ ਤਾਂ ਤੂੜੀ ਦਾ ਕੰਮ ਨਿਬੜ ਗਿਆ, ਇਹ ਵੱਡਾ ਕੰਮ ਸੀ। ਹੁਣ ਸਾਡਾ ਕਣਕ ਦਾ ਕੰਮ ਰਹਿ ਗਿਆ। ਮੇਰੇ ਕੋਲ ਨਾ ਲੈ ਕੇ ਬੇਟਾ, ਮੇਰੇ ਤਾਂ ਉਹ ਛਿੱਕਾਂ ਲੱਗ ਜਾਂਦੀਆਂ ਮੈਨੂੰ ਬਈ। ਐਵੇਂ ਸਹੀ ਦੱਸਾਂ, ਮੈਨੂੰ ਤਾਂ ਨਾ ਇਹਦੇ ਤੋਂ ਛਿੱਕਾਂ ਲੱਗ ਜਾਂਦੀਆਂ ਨੇ ਦੂਜੇ ਤੋਂ, ਤੂੜੀ ਵਗੈਰਾ ਤੋਂ। ਤਾਂ ਹੀ ਮੰਮੀ ਨੇ ਸਾਡੇ ਬਾਹਰ ਆਉਣ ਤੋਂ ਪਹਿਲਾਂ ਪਹਿਲਾਂ ਚੱਕਤਾ ਸਾਰਾ ਕੁਛ। ਹਾਏ ਹਾਏ, ਕੰਡ ਵਾਲੇ ਹੱਥ ਲਾ ਲੇ ਨਾਲ, ਕੰਡ ਵਾਲੇ ਹੱਥ ਲਾ ਕੇ ਆ ਗਿਆ। ਤੇ ਚਲੋ ਜੀ, ਹੁਣ ਆਪਾਂ ਨਾ ਹੋਰ ਚਲੋ ਮੇਨ ਕੰਮ ਸੀ ਤੂੜੀ ਦਾ ਇਹ ਨਿਬੜ ਗਿਆ, ਹੁਣ ਰਹਿ ਗਿਆ ਕਣਕ ਦਾ, ਇਹ ਨਿਬੜ ਗਿਆ ਸਮਝ ਲਓ ਆਲ ਓਵਰ ਡਨ ਹੋ ਜਾਊਗਾ। ਤੇ ਚਲੋ ਪਿੰਡਾਂ ਦੇ ਵਿੱਚ ਤਾਂ ਦਿਨ ਖੜੀ ਰੋਟੀ ਬਣਾਉਣ ਲੱਗ ਜਾਂਦੇ ਆ ਤੇ ਆਪਾਂ ਵੀ ਲੱਗ ਗਏ ਰੋਟੀ ਬਣਾਉਣ। ਤੇ ਜਪ ਜੋਤ ਨੇ ਕੰਡ ਲੜਾ ਲਈ ਆ ਇਹਦੇ ਕਰਕੇ, ਤੂੜੀ ਕਰਕੇ। ਤੇ ਹੁਣ ਪਾਪਾ ਆਏ ਆ ਤੇ ਨਵਾ ਕੇ ਲੈ ਕੇ ਆਉਣਗੇ। ਕੋਈ ਹੋਵੇ ਜਿਹੜਾ ਲੇਟ ਕਰਦਾ ਹੋਊਗਾ ਪਿੰਡਾਂ 'ਚ ਕੰਮ, ਨਹੀਂ ਪਿੰਡਾਂ 'ਚ ਸਦੇਹਾਂ ਹੀ ਕਰਨ ਦਿੰਦੇ ਆ ਕੰਮ। ਜਾਂ ਨਹਾਇਆ ਨਹਾਇਆ ਰੋਟੀ ਰੈਡੀ ਹੁੰਦੀ ਹੈ। ਤੁਸੀਂ ਤਾਂ ਵਲੌਗ ਦੇਖ ਕੇ ਕਹਿਣਾ ਇੰਨੀ ਸਦੇਹਾਂ ਰੋਟੀ, ਕਿਉਂਕਿ ਬਹੁਤ ਸਾਰੀ ਭੈਣਾਂ ਰਾਤ ਨੂੰ ਬਹੁਤ ਜ਼ਿਆਦਾ ਹੀ ਲੇਟ ਸੌਂਦੇ ਨੇ ਹਨਾ। ਤੇ ਰੋਟੀ ਵੀ ਕਈ ਸਿਸਟਰ ਤਾਂ ਖਾਂਦੇ ਨੇ, ਕਹਿੰਦੇ ਗਿਆਰਾਂ ਗਿਆਰਾਂ ਵਜੇ ਤੱਕ ਰੋਟੀ ਖਾਂਦੇ ਆ। ਮੈਂ ਕਿਹਾ ਇੱਥੇ ਦੂਜਾ ਦਿਨ ਸਟਾਰਟ ਹੋ ਜਾਂਦਾ। ਤਵੇ ਦੇ ਥੱਲੇ ਉੱਤੇ ਹਮੇਸ਼ਾ ਮੈਂ ਰੋਟੀ ਰਾੜਦੀ, ਥੱਲੇ ਨਹੀਂ ਰਾੜਦੀ, ਥੱਲੇ ਰੋਟੀ ਬਹੁਤ ਮਾੜੀ ਆ। ਤੇ ਡੈਡੀ ਗਏ ਮੈਨੂੰ ਲੱਗਦਾ ਪੱਠੇ ਲੈਣ, ਮੰਮੀ ਗਲੀ ਚੋਂ ਤੂੜੀ ਸਾਫ਼ ਚੱਕੀ ਜਾਂਦੇ ਆ। ਤੇ ਜਪ ਜੋਤ ਨਹਾਉਣ ਗਿਆ ਪਾਪਾ ਜੀ, ਤੇ ਮੈਂ ਰੋਟੀ ਲੱਗੀ ਆ। ਸਾਰੇ ਆਪੋ ਧਾਪ ਲੱਗੇ ਪਏ ਆ ਆਪਦੇ ਕੰਮਾਂ ਤੇ।
ਚਲੋ ਜੀ, ਆਪਾਂ ਦਿਨ ਖੜੇ ਹੀ ਰੋਟੀ ਬਣਾ ਲੈਂਦੇ ਹੁੰਦੇ ਥੋੜ੍ਹੀ ਜਿਹੀ, ਕਿਉਂਕਿ ਟਾਈਮ ਨਾਲ ਹੀ ਖਾ ਲੈਂਦੇ ਆਪਾਂ ਰੋਟੀ। ਅਤੇ ਹੁਣ ਮੈਂ ਤਾਂ ਬਣਾ ਲੈਣੀ ਰੋਟੀ, ਕਿਉਂਕਿ ਮੰਮੀ ਬਾਹਰ ਤੂੜੀ ਗਲੀ 'ਚ ਤੂੜੀ ਚੱਕੀ ਜਾਂਦੇ ਨੇ। ਜਪਜੋਤ ਅਤੇ ਪਾਪਾ I think ਨਹਾਉਣ ਗਏ ਨੇ, ਕਿਉਂਕਿ ਤੂੜੀ ਲੱਗ ਗਈ ਸੀ ਜਪਜੋਤ 'ਤੇ। ਅਤੇ ਡੈਡੀ ਗਏ ਆ, ਤੁਹਾਨੂੰ ਦੱਸਿਆ, ਕੰਮ ਕਰਨ, ਪੱਠੇ ਪੁੱਠੇ ਲੈਣ ਗਏ ਆ। ਅਤੇ ਬਸ ਆਪੋ ਧਾਪ ਲੱਗੇ ਪਏ ਆ ਸਾਰੇ ਆਪਣੇ ਕੰਮ ਧੰਦਿਆਂ 'ਤੇ। ਅਤੇ ਚਲੋ ਜੀ, ਮਿਲਾਂਗੇ ਤੁਹਾਨੂੰ ਵੀ ਨਵੇਂ ਵਲੋਗ ਦੇ ਨਾਲ। ਅਤੇ ਜੇਕਰ ਤੁਹਾਨੂੰ ਸਾਡੇ ਵਲੋਗਸ ਵਧੀਆ ਲੱਗਦੇ ਹੁੰਦੇ ਨੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਅਤੇ ਆਸ ਕਰਾਂਗੇ ਤੁਹਾਨੂੰ ਵਲੋਗਸ ਵੀ ਵਧੀਆ ਲੱਗ ਰਹੇ ਹੋਣਗੇ। ਅਤੇ ਚਲੋ ਜੀ, ਮਿਲਦੇ ਹਾਂ ਨਵੇਂ ਵਲੋਗ ਦੇ ਨਾਲ, ਤਬ ਤੱਕ ਦੇ ਲਈ ਸਤਿ ਸ਼੍ਰੀ ਅਕਾਲ, ਟੇਕ ਕੇਅਰ, ਬਾਏ ਬਾਏ।